ਸਵਾਗਤ ਹੈ ਤੁਹਾਡਾ ਸਾਡੇ YouTube channel Rangla Punjab. ਅੱਜ ਆਪਾਂ ਤੁਹਾਡੇ ਨਾਲ ਫਿਰ ਤੋਂ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ। ਅੱਜ ਦੀ ਕਹਾਣੀ, ਇੱਕ ਲੜਕੀ ਜਦੋਂ ਉਸ ਦਾ ਤੀਜੀ ਵਾਰ ਵਿਆਹ ਕੀਤਾ ਜਾਂਦਾ ਹੈ ਤਾਂ ਉਹ ਜ਼ਹਿਰ ਖਾ ਕੇ ਮਰ ਜਾਂਦੀ। ਉਹ ਕਹਿੰਦੀ ਏ ਕਿ ਮੈਂ ਇੱਕ ਲੜਕੀ, ਇੱਕ ਔਰਤ ਤਾਂ ਨਾ ਹੋਈ, ਮੈਂ ਕੋਈ ਗਾਂ ਤੇ ਮੱਝ ਹੀ ਹੋਈ, ਜਿਹਨੂੰ ਇੱਕ ਕਿੱਲੇ ਤੋਂ ਖੋਲ੍ਹ ਕੇ ਤੇ ਦੂਜੇ ਕਿੱਲੇ ਤੇ ਬੰਨ੍ਹ ਦਿੱਤਾ ਜਾਂਦਾ ਹੈ। ਸੋ ਇਹੋ ਜਿਹੀ ਇੱਕ ਆਪਾਂ ਦਰਦ ਭਰੀ ਕਹਾਣੀ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਈ ਵਾਰ ਆਪਾਂ ਆਪਣੇ ਬਜ਼ੁਰਗਾਂ ਦੇ ਕੋਲੋਂ ਗੱਲਾਂ ਸੁਣਨ ਲਈ ਬੈਠ ਜਾਂਦੇ ਹਾਂ, ਉਹ ਗੱਲਾਂ ਕਰਨ ਲੱਗ ਜਾਂਦੇ ਆਪਣੀਆਂ ਹੱਡ ਬੀਤੀਆਂ, ਤੇ ਜਦੋਂ ਉਹਨਾਂ ਨੂੰ ਸੁਣਦੇ ਹਾਂ ਤਾਂ ਸਾਡੀ ਰੂਹ ਕੰਬ ਜਾਂਦੀ ਹੈ ਕਿ ਇਹ ਸੱਚ ਹੈ? ਦਿਲ ਮੰਨਦਾ ਹੀ ਨਹੀਂ, ਸ਼ਾਹ ਵੀ ਭਰਦਾ ਹੀ ਨਹੀਂ ਕਿ ਨਹੀਂ, ਇਹ ਸੱਚ ਨਹੀਂ ਹੋਵੇਗਾ। ਪਰ ਨਹੀਂ, ਕਈ ਵਾਰ ਜੋ ਆਪਣਾ ਦਿਲ ਏ ਉਹਨੂੰ ਮੰਨਦਾ ਨਹੀਂ ਗਾ ਕਿ ਇਹ ਗੱਲ ਸੱਚ ਏ, ਉਹ ਹੁੰਦੀ ਸੱਚ। ਉਹੋ ਜਿਹੀ ਇੱਕ ਕਹਾਣੀ ਦੀ ਸਾਂਝ ਅੱਜ ਆਪਾਂ ਤੁਹਾਡੇ ਨਾਲ ਪਾਉਣੀ। ਆਪਣੇ ਬਜ਼ੁਰਗਾਂ ਤੋਂ ਸੁਣਨ ਦੇ ਲਈ ਵੀ ਮਿਲਿਆ, ਕਹਿੰਦੇ ਕਿ ਜਦੋਂ ਹਿੰਦ ਪਾਕ ਦੀ ਅਜੇ ਵੰਡ ਨਹੀਂ ਸੀ ਹੋਈ, ਆਪਾਂ ਲਹਿੰਦੇ ਪੰਜਾਬ ਹੀ ਰਹਿੰਦੇ ਸੀ। ਤੇ ਕਹਿੰਦੇ ਉੱਥੇ ਕੀ ਏ ਕਿ ਇੱਕ ਪਰਿਵਾਰ ਸੀ ਸਾਡੇ ਗੁਆਂਢ ਦੇ ਵਿੱਚ ਵਸਦਾ। ਇਹ ਗੱਲ ਬਿਲਕੁਲ ਸੱਚੀ ਏ, ਆਪਣੇ ਵੱਡਿਆਂ ਬਜ਼ੁਰਗਾਂ ਤੋਂ ਹੀ ਸੁਣੀ ਹੋਈ। ਕਹਿੰਦੇ ਸਾਡੇ ਗੁਆਂਢ ਦੇ ਵਿੱਚ ਇੱਕ ਪਰਿਵਾਰ ਵਸਦਾ ਸੀ, ਉਹਨਾਂ ਦੇ ਘਰ ਨਾ ਚਾਰ ਬੱਚੇ ਹੋਏ ਤੇ ਚਾਰੋਂ ਬੱਚੇ ਮਰ ਗਏ। ਇੱਕ ਇੱਕ ਕਰਕੇ ਚਾਰ ਬੱਚੇ ਹੁੰਦੇ ਆ, ਫਿਰ ਇੱਕ ਇੱਕ ਕਰਕੇ ਚਾਰੇ ਬੱਚੇ ਮਰ ਜਾਂਦੇ ਆ। ਤੇ ਦੋਵੇਂ ਜੀਅ ਬੜੇ ਹੀ ਕਹਿੰਦੇ ਦੁਖੀ ਸੀ, ਸਾਡੇ ਗੁਆਂਢੀ ਸੀ ਜੋ। ਉਹਨਾਂ ਨੇ ਬੜੀਆਂ ਰੱਬ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਤੇ ਕਹਿੰਦੇ ਫਿਰ ਰੱਬ ਨੇ ਉਹਨਾਂ ਦੇ ਘਰ ਨਾ ਦੋ ਧੀਆਂ ਦਿੱਤੀਆਂ, ਜੁੜਵਾ। ਦੋ ਜੁੜਵਾ ਲੜਕੀਆਂ ਦਾ ਜਨਮ ਉਹਨਾਂ ਦੇ ਘਰ ਹੁੰਦਾ ਤੇ ਉਹਨਾਂ ਨੇ ਬੜਾ ਹੀ ਚਾਅ ਕੀਤਾ। ਬਿਲਕੁਲ ਵੀ ਇਹ ਨਹੀਂ ਕਿ ਹਾਏ ਦੋ ਧੀਆਂ ਹੋ ਗਈਆਂ। ਉਹ ਕਹਿੰਦੇ ਕੋਈ ਗੱਲ ਨਹੀਂ, ਚਾਹੇ ਧੀ ਚਾਹੇ ਪੁੱਤ, ਰੱਬ ਇਹਨਾਂ ਦੀ ਉਮਰ ਲੰਬੀ ਬਖਸ਼ੇ। ਤੇ ਕਹਿੰਦੇ ਬੜਾ ਜ਼ਿਆਦਾ ਉਹਨਾਂ ਨੇ ਨਾ, ਸਾਡੇ ਗੁਆਂਢੀਆਂ ਨੇ ਚਾਅ ਕੀਤਾ ਕਿ ਰੱਬ ਨੇ ਮੁੜ ਸਾਡੀ ਝੋਲੀ ਖੈਰ ਪਾਈ। ਕਹਿੰਦੇ ਉਹਨਾਂ ਦਾ ਬੜਾ ਹੀ ਚਾਅ ਮਨਾਇਆ ਤੇ ਫਿਰ ਕੁਝ ਸਮਾਂ ਪਾ ਕੇ ਰੱਬ ਨੇ ਇੱਕ ਇੱਕ ਕਰਕੇ ਦੋ ਪੁੱਤਰ ਵੀ ਦੇ ਦਿੱਤੇ। ਤੇ ਜਦ ਦੋ ਪੁੱਤ ਉਹਨਾਂ ਦੇ ਘਰ ਹੋ ਗਏ ਤੇ ਧੀਆਂ ਦੀ ਕਦਰ ਹੋਰ ਜ਼ਿਆਦਾ ਹੋਣ ਲੱਗ ਗਈ। ਮਾਂ ਪਿਓ ਜਿਹੜਾ ਬੜਾ ਹੀ ਖੁਸ਼ ਕਿ ਰੱਬ ਨੇ ਜਿਹੋ ਜਿਹੇ ਚਾਰ ਸਾਡੇ ਤੋਂ ਖੋਹੇ ਸੀ, ਉਹੋ ਜਿਹੇ ਚਾਰ ਸਾਨੂੰ ਫਿਰ ਉਹੀ ਮੋੜ ਕੇ ਘੱਲ ਦਿੱਤੇ। ਸਾਡੇ ਘਰ ਉਹੀ ਸਾਡੇ ਨਿਆਣੇ ਮੁੜ ਕੇ ਫਿਰ ਆ ਗਏ, ਬੜੇ ਖੁਸ਼। ਕਹਿੰਦੇ ਬੱਚੇ ਵੱਡੇ ਹੋਏ, ਕੋਈ ਬਹੁਤਾ ਜ਼ਿਆਦਾ ਉਦੋਂ ਪੜ੍ਹਾਈ ਦਾ ਤਾਂ ਸਮਾਂ ਨਹੀਂ ਸੀ ਆਂਦੇ। ਮਸੀਤਾਂ ਦੇ ਵਿੱਚ ਬੈਠ ਕੇ ਹੀ ਕੋਈ ਥੋੜ੍ਹਾ ਬਹੁਤਾ ਉਦੋਂ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਸੀ। ਕੋਈ ਅੱਜ ਦੀ ਤਰ੍ਹਾਂ ਕਹਿੰਦੇ ਸਕੂਲ ਨਹੀਂ ਸੀ।
کہندے کڑی جیہڑی، اک کڑی دا رشتہ نا، دوویں جڑواں کڑیاں سی، اک کڑی دا رشتہ منگن دے لئی اوہدی وڈی بھوا آ جاندی کہ میرے پنڈ دے وچ، سوہرے پنڈ چ اک لڑکا ہیگا اے، گھر پروار ودھیا، تے تسیں رشتہ کر۔ پر کہندے جیہڑا ساڈا گوانڈھی سی، اوہ منے نہ کہ نہیں، اجے میری کڑی تاں نیانی، 15 کو ورھیاں دی کہندے کڑی سی۔ اودوں چھوٹی عمرے ویاہ کر دیندے سی، کیونکہ پڑھائی لکھائی دا تاں کوئی زمانہ نہیں سی ہیگا۔ بس کڑیاں نوں تھوڑا بہتا رسوئی دا کم کاج سکھدیاں سی کڑیاں، یا کڈھنا کتنا۔ تے کہندے کہ اوہ جیہڑی کڑیاں دا پیو سی، اوہ منے نہ کہ میں ویاہ نہیں کرنا، پر بھین نے اینا دباء پایا کہ جے توں مینوں رشتہ نہ دتا تے میں سدا لئی تیرے ویہڑے نہیں وڑنا۔ کہندے اوہناں سمیاں دے وچ اج دی طرح دے سمیں نہیں سی۔ کہندے کہ اوہ بھیناں بھراواں دی نا اودوں گل بس من لینی۔ تہاڈے نیانے نوں کوئی کھوہ چ سٹے تے چاہے کھاتے چ سٹے، کوئی کھڈ چ سٹ تا، جتھے مرضی۔ بس ایہہ ہوندا سی بھین بھرا رشتہ منگن آ گیا تے ایہنوں رشتہ دے دینا۔ اودوں ایہو جیہے سمیں سی، اج دی طرح کوئی وی اوہو جیہا رواج نہیں ہیگا سی۔ اج دے سمیاں چ، اوہناں سمیاں چ کہندے بڑا فرق سی۔ کہندے گوانڈھی ساڈا منے نہ، اوہناں لڑکیاں دا جیہڑا پیو سی۔ پر جدوں بھین نے کہیا کہ میں تیرے ویہڑے نہیں وڑنا گا، میں بھل جوں کہ میرا کوئی بھرا سی۔ تے کہندے کہ بھرجائی آکھن لگی اپنے گھر والے نوں کہ چلو دے دیو۔ کہندے اودوں ننان نوں نا بی بی کہندے سی کہ بی بی منگن آئی، ایہدا مان رکھ لو۔ تے کہندے اوہدا رشتہ اک کڑی دا وڈی بھوا اے جیہڑی اوہ لے جاندی۔ کہندے بھوا نوں سارا پتا سی کہ لڑکے نوں نا کوئی ایہو جیہی بیماری سی کہ جیہدے نال اوہناں سمیاں دے وچ ڈاکٹر تاں نہیں سی اج دی طرح، پر وید پنڈ پنڈ گھر گھر ضرور ہیگے سی۔ کہندے کسے وید نے کہیا ہویا سی کہ اس لڑکے نوں کوئی ایہو جیہی بیماری لگی ہوئی اے کہ جیہدے نال ایہدی کوئی بہتی لمی عمر نہیں، ایہنے کوئی اپنی زیادہ عمر ہنڈاؤنی نہیں۔ بھوا نوں پتا سی، پر بھرا نوں دسدی نہیں، کیونکہ گھر پروار تھوڑا ودھیا سی۔ تے اوہ بس ایہی سی کہ چل میں رشتہ کروا دیندی آں۔ کڑی دی جیہڑی بھوا سی، اوس گھر دے نال اوہدا سبندھ ودھیا سی، آؤنی جانی سی۔ کہندے کہ اوہ جدوں بھوا اپنی بھتیجی دا رشتہ لے جاندی تے کڑی ویاہی جاندی اے، ہلے اوہدی کھیڈن ملن دی عمر سی تے نیانی جیہی کڑی ویاہ دتی جاندی۔ چلو دوویں جی خوش نیں کہ دھی دا بھارا سر توں لاہنا سی، لہہ گیا۔ کہندے ہجے 6 کو مہینے پئے تے دوجی کڑی دا رشتہ لین دے لئی نا چھوٹی بھوا آ جاندی۔ بھرا نوں کہندی اے کہ چل توں اوہدا فکر لاہ لیا، ہن ایہدا وی لاہ دے۔ اوہ کہندا اے کہ بھینے، ਕਿ کوئی ਗੱਲ ਨਹੀਂ، ਫਿਕਰ ਨੂੰ ਕੀ, ਫਿਕਰ ਲਹਿ ਈ ਜਾਣਾ ਏ ਤੇ ਆਪਾਂ ਕੁਝ ਦੇਰ ਰੁਕ ਕੇ ਕਰ ਲਵਾਂਗੇ। ਤੇ ਉਹ ਕਹਿੰਦੀ ਕਿ ਨਹੀਂ, ਮੇਰੇ ਨਾ ਦਿਓਰ ਦਾ ਲੜਕਾ ਏ ਤੇ ਮੈਂ ਜੇ ਉਸ ਘਰ ਵਿੱਚ ਟੁੱਕਰ ਖਾਂਦੀ ਆਂ ਤੇ ਕੀ ਤੇਰੀ ਕੁੜੀ ਨੂੰ ਕਿਹੜਾ ਨਾ ਮਿਲੂ? ਤੇ ਚੱਲ ਦੋਵੇਂ ਜੀਅ ਸਲਾਹ ਕਰਦੇ ਆ ਕਿ ਸਾਡੀ ਜੇ ਇਹ ਕੁੜੀ ਸੌਖੀ ਏ, ਮਤਲਬ ਜੇ ਭੂਆ ਸੌਖੀ ਏ ਤੇ ਭਤੀਜੀ ਵੀ ਰੋਟੀ ਖਾ ਲੂ ਉਸੇ ਘਰ ਵਿੱਚ। ਕਹਿੰਦੇ ਕਿ ਚਲੋ 6 ਕੁ ਮਹੀਨਿਆਂ ਬਾਅਦ ਛੋਟੀ ਕੁੜੀ ਏ ਜਿਹੜੀ, ਦੂਜੀ ਕੁੜੀ ਏ, ਜੁੜਵਾ ਭੈਣਾਂ ਸੀ, ਦੂਜੀ ਕੁੜੀ ਦਾ ਰਿਸ਼ਤਾ ਵੀ ਕਰ ਦਿੱਤਾ ਸੀ। ਤਾਂ ਇਸੇ ਤਰ੍ਹਾਂ ਕਹਿੰਦੇ ਕਿ ਚਲੋ ਰਾਜੀ ਖੁਸ਼ ਨੇ, ਦੋਵੇਂ ਕੁੜੀਆਂ ਵਿਆਹੀਆਂ ਗਈਆਂ ਨੇ, ਆਪੋ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ ਨੇ। ਉਧਰ ਜਿਹੜੀ ਕੁੜੀ ਨੂੰ ਪਹਿਲਾਂ ਵਿਆਹਿਆ ਜਾਂਦਾ ਹੈ, ਉਹਦਾ ਘਰ ਵਾਲਾ, ਠੀਕ ਗੱਲ ਏ ਜਿਹੜੀ ਸਾਹਮਣੇ ਆ ਜਾਂਦੀ, ਸੱਚ ਏ ਜਿਹੜਾ, ਉਹ ਲੁਕਿਆ ਨਹੀਂ ਰਹਿੰਦਾ। ਪਤਾ ਲੱਗਦਾ ਹੈ ਕਿ ਉਹਨੂੰ ਕੋਈ ਇਹੋ ਜਿਹੀ ਭਿਆਨਕ ਬਿਮਾਰੀ ਲੱਗੀ ਹੈ, ਜਿਹਦੇ ਕਾਰਨ ਅਜੇ ਵਿਆਹ ਹੋਏ ਨੂੰ ਕੋਈ ਸਾਲ ਤੋਂ ਸਵਾ ਸਾਲ, 1.5 ਸਾਲ ਦੇ ਦਰਮਿਆਨ ਕਹਿੰਦੇ ਸਮਾਂ ਹੋਇਆ ਹੁੰਦਾ ਹੈ। ਤਾਂ ਜਿਹੜੀ ਕੁੜੀ ਪਹਿਲਾਂ ਵਿਆਹੀ ਹੁੰਦੀ, ਉਹਦਾ ਘਰ ਵਾਲਾ ਮਰ ਜਾਂਦਾ, ਉਹਨਾਂ ਦਾ ਜਵਾਈ ਮਰ ਜਾਂਦਾ ਹੈ। ਤੇ ਘਰ ਵਿੱਚ ਬੜਾ ਕਲੇਸ਼ ਕਿ ਹਜੇ ਕੱਲ੍ਹ ਦਿਹਾੜੇ ਕੁੜੀ ਵਿਆਹੀ ਏ, ਭੋਰਾ ਜਿੰਨੀ ਉਮਰ ਏ। ਤੇ ਕਹਿੰਦੇ ਵੀ ਘਰ ਵਿੱਚ ਸੱਥਰ ਵਿਛ ਗਿਆ, ਕੁੜੀ ਵੀ ਬੜਾ ਰੋਣਾ। ਫਿਰ ਕੀ ਹੁੰਦਾ ਏ ਕਿ ਉਹ ਕੁੜੀ ਏ ਜਿਹੜੀ ਉੱਜੜ ਕੇ ਪੇਕੇ ਘਰ ਆ ਜਾਂਦੀ। ਫਿਰ ਉਹੀ ਭੂਆ ਆਖਦੀ ਏ ਕਿ ਕੋਈ ਨਹੀਂ, ਇਹਦਾ ਦਿਓਰ ਹੈਗਾ ਏ, ਆਪਾਂ ਉਹਦੇ ਘਰ ਇਹਨੂੰ ਬਹਾ ਦਿੰਦੇ ਆਂ। ਭੈਣਾਂ ਭਰਾਵਾਂ ਨੇ, ਪੇਕਿਆਂ ਨੇ ਵੀ, ਸਹੁਰਿਆਂ ਨੇ, ਸਾਰਿਆਂ ਨੇ ਸਲਾਹ ਕੀਤੀ ਕਿ ਚਲੋ ਠੀਕ ਏ, ਇਹਦੇ ਬੱਚਾ ਕੋਈ ਹੈਗਾ ਨਹੀਂ, ਆਪਾਂ ਛੋਟੇ ਦੇ ਘਰ ਇਹਨੂੰ ਬਿਠਾ ਦਿੰਦੇ ਆਂ। ਕਹਿੰਦੇ ਕਿ ਉਸ ਕੁੜੀ ਦਾ ਵਿਆਹ ਦਿਓਰ ਦੇ ਨਾਲ ਕੀਤਾ ਜਾਂਦਾ ਹੈ। ਜਦ ਦਿਓਰ ਨਾਲ ਵਿਆਹ ਹੋ ਜਾਂਦਾ ਹੈ ਤੇ ਚਲੋ ਉਸੇ ਪਰਿਵਾਰ ਵਿੱਚ ਅੱਗੇ ਵੀ ਰਹਿੰਦੀ ਸੀ, ਘਰ ਦਾ ਮਾਹੌਲ ਵਧੀਆ ਸੀ, ਦੋਵਾਂ ਜੀਆਂ ਦੀ ਰਹਿ ਬਣ ਸੋਹਣੀ ਆਉਂਦੀ ਹੈ। 1.5 ਕੁ ਸਾਲ ਵਿਆਹ ਨੂੰ ਹੋਇਆ ਤੇ ਰੱਬ ਨੇ ਇੱਕ ਧੀ ਦੀ ਦਾਤ ਬਖਸ਼ੀ। ਇੱਕ ਧੀ ਉਹਨਾਂ ਦੇ ਘਰ ਜਨਮ ਲੈਂਦੀ ਹੈ ਤੇ ਚਲੋ ਮਾਂ ਪਿਓ ਦੀ ਵੀ ਜਾਨ ਥੋੜ੍ਹੀ ਸੌਖੀ ਹੁੰਦੀ ਹੈ ਕਿ ਉਦੋਂ ਕਹਿ ਦਿੰਦੇ ਸੀ ਕਿ ਜਿੰਨੀ ਦੇਰ ਤੱਕ ਕੋਈ ਬੱਚੀ ਬੱਚਾ ਨਹੀਂ ਹੁੰਦਾ, ਓਨੀ ਦੇਰ ਤੱਕ ਸਾਡੀ ਧੀ ਦੇ ਪੈਰ ਨਹੀਂ ਉਸ ਘਰ 'ਚ ਲੱਗਣੇ। ਉਦੋਂ ਆਮ ਜਿਹੀ ਇੱਕ ਕਹਾਵਤ ਸੀ। ਕਹਿੰਦੇ ਜਦੋਂ ਉਹਦੇ ਘਰ ਧੀ ਹੋ ਗਈ, ਮਾਂ ਪਿਓ ਨੇ ਕੁਝ ਸੁੱਖ ਦਾ ਸਾਹ ਲਿਆ ਕਿ ਚਲੋ ਸਾਡੀ ਧੀ ਦੇ ਪੈਰ ਉਸ ਘਰ ਵਿੱਚ ਲੱਗ ਜਾਣ। ਚਲੋ ਇਸੇ ਤਰ੍ਹਾਂ ਸਮਾਂ ਲੰਘਦਾ ਜਾਂਦਾ ਏ ਤੇ ਅਜੇ ਜਿਹੜੀ ਕੁੜੀ ਕੋਈ 6 ਕੁ ਮਹੀਨਿਆਂ ਦੀ ਹੁੰਦੀ ਏ ਤੇ ਖੇਤਾਂ ਵਿੱਚ ਉਦੋਂ ਵੀ ਅੱਜ ਦੀ ਤਰ੍ਹਾਂ ਕੰਮ ਕਰਦੇ ਸੀ। ਕਹਿੰਦੇ ਜਿਹੜਾ ਉਹਦਾ ਘਰ ਵਾਲਾ ਸੀ, ਦਿਓਰ ਸੀ, ਦਿਓਰ ਦੇ ਘਰ ਬਿਠਾਇਆ ਜਾਂਦਾ ਹੈ, ਤੇ ਉਹਦੀ ਨਾ ਖੇਤ ਦੇ ਵਿੱਚ ਸੱਪ ਕੱਟਣ ਦੇ ਨਾਲ ਮੌਤ ਹੋ ਜਾਂਦੀ। ਸੱਪ ਇੰਨਾ ਜ਼ਹਿਰੀਲਾ ਏ ਕਿ ਮੌਕੇ ਤੇ ਹੀ ਉਹਦੀ ਮੌਤ ਹੋ ਜਾਂਦੀ।
ਘਰ ਦੇ وچ ਸੱਥਰ ਵਿਛ ਗਿਆ, ਕੁੜੀ ਬੜਾ ਰੋ ਰਹੀ ਏ ਕਿ ਰੱਬਾ, ਦੂਜੀ ਵਾਰ ਮੇਰਾ ਘਰ ਉੱਜੜ ਗਿਆ ਏ। ਮਾਂ ਪਿਓ ਜਿਹੜਾ ਕਹਿੰਦਾ ਕਿ ਹੋਰ ਤਾਂ ਉੱਥੇ ਘਰ ਵਿੱਚ ਦੀਂਹਦਾ ਹੀ ਕੁਛ ਨਹੀਂ ਕਿ ਬਣੇਗਾ ਕੀ, ਤੇ ਦੂਜੀ ਵਾਰ ਅੱਜ ਧੀ ਏ ਜਿਹੜੀ ਉਹ ਉੱਜੜ ਕੇ ਬੂਹੇ ਤੇ ਫਿਰ ਆਣ ਬੈਠੀ। ਬੜਾ ਕਲੇਸ਼ ਘਰ ਦੇ ਵਿੱਚ, ਬੜਾ ਹੀ ਰੋਣਾ ਧੋਣਾ ਕੁੜੀ ਨੇ ਵੀ, ਮਾਂ ਪਿਓ ਨੇ ਵੀ। ਫਿਰ ਇਸੇ ਤਰ੍ਹਾਂ ਕਹਿੰਦੇ ਸਮਾਂ ਚੱਲਦਾ ਜਾਂਦਾ ਹੈ ਤੇ ਜਿਹੜੀ ਛੋਟੀ ਉਹਨਾਂ ਨੇ ਕੁੜੀ ਵਿਆਹੀ ਹੁੰਦੀ ਹੈ, ਦੂਜੀ ਕੁੜੀ, ਉਹਦੇ ਘਰ ਬੱਚਾ ਨਹੀਂ ਹੁੰਦਾ। ਵਿਆਹ ਨੂੰ ਕਈ ਵਰ੍ਹੇ ਗੁਜ਼ਰ ਗਏ ਨੇ ਤੇ ਉਹਦੇ ਘਰ ਬੱਚਾ ਨਹੀਂ ਹੋਇਆ। ਤੇ ਉਹਦਾ ਘਰ ਵਾਲਾ ਫਿਰ ਕਹਿੰਦੇ ਸ਼ਰਾਬ ਪੀਣ ਦਾ ਆਦੀ ਹੋ ਜਾਂਦਾ, ਸ਼ਰਾਬ ਪੀਂਦਾ। ਸ਼ਰਾਬ ਪੀ ਕੇ ਉਸ ਨੂੰ ਬੜਾ ਹੀ ਕੁੱਟਦਾ ਮਾਰਦਾ ਹੈ ਤੇ ਕਹਿੰਦਾ ਹੈ ਕਿ ਮੇਰੇ ਬੱਚਾ ਨਾ ਹੋਣ ਦਾ ਕਾਰਨ ਤੂੰ ਹੈ। ਉਸ ਨੂੰ ਬਾਂਝ ਕਹਿਣਾ, ਕਈ ਕੁਝ ਕਹਿਣਾ ਉਹਦੇ ਪਰਿਵਾਰ ਨੇ। ਤੇ ਕਹਿੰਦੇ ਸ਼ਰਾਬ ਪੀ ਕੇ ਉਹਨੇ ਬਹੁਤ ਉਹਨੂੰ ਕੁੱਟਮਾਰ ਕਰਿਆ। ਤੇ ਮਾਂ ਪਿਓ ਤੋਂ ਇਹ ਦਰਦ ਕਿੱਥੇ ਝੱਲਿਆ ਜਾਂਦਾ ਏ ਕਿ ਬੜਿਆਂ ਹੀ ਲਾਡਾਂ ਤੇ ਚਾਵਾਂ ਨਾਲ ਸਾਡੀਆਂ ਪਾਲੀਆਂ ਹੋਈਆਂ ਧੀਆਂ ਨੇ ਜਿਹੜੀਆਂ ਅੱਜ ਕਿੰਨੀਆਂ ਹੀ ਦੁੱਖਾਂ ਤੇ ਮੁਸ਼ਕਲਾਂ ਦੇ ਵਿੱਚੋਂ ਗੁਜ਼ਰ ਰਹੀਆਂ, ਕਿਉਂਕਿ ਮਾਂ ਪਿਓ ਨੇ ਕਦੇ ਫੁੱਲ ਦੀ ਨਹੀਂ ਲਾਈ ਸੀ, ਕਦੇ ਉਹਨਾਂ ਦਾ ਮੂੰਹ ਨਹੀਂ ਫਟਕਾਰਿਆ ਸੀ, ਤੇ ਅੱਜ ਉਹ ਵਿਚਾਰੀਆਂ ਕਿੰਨਿਆਂ ਹੀ ਦੁੱਖਾਂ ਦਾ ਸਾਹਮਣਾ ਕਰ ਰਹੀਆਂ। ਕਹਿੰਦੇ ਕਿ ਪਿਓ ਤੋਂ ਇਹ ਦੁੱਖ ਝੱਲਿਆ ਨਹੀਂ ਜਾਂਦਾ। ਤੇ ਜਿਹੜਾ ਸਾਡਾ ਗੁਆਂਢੀ ਸੀ ਨਾ, ਬਜ਼ੁਰਗ ਦੱਸਦੇ, ਕਹਿੰਦੇ ਸਾਡਾ ਗੁਆਂਢੀ ਸੀ, ਮਰ ਜਾਂਦਾ, ਉਹਨਾਂ ਧੀਆਂ ਦਾ ਜਿਹੜਾ ਪਿਓ ਸੀ। ਜਦੋਂ ਮਰ ਗਿਆ ਤੇ ਮੁੰਡੇ ਅਜੇ ਕੁਝ ਛੋਟੇ ਸੀ। ਫਿਰ ਸਾਰਿਆਂ ਨੇ ਨਾ ਸਾਡੀ ਗੁਆਂਢਣ ਨੂੰ ਸਮਝਾਇਆ ਕਿ ਭੈਣੇ, ਤੂੰ ਏਦਾਂ ਕਰ ਕਿ ਆਪਣੇ ਮੁੰਡਿਆਂ ਨੂੰ ਵਿਆਹ, ਘਰ ਦੇ ਵਿੱਚ ਥੋੜ੍ਹੀ ਖੁਸ਼ੀ ਆਵੇ, ਕਲੇਸ਼ ਏ ਜਿਹੜਾ ਕਿੰਨਾ ਹੀ ਤੁਹਾਡੇ ਘਰ ਦੇ ਵਿੱਚ ਏ, ਤੇ ਤੁਹਾਡੇ ਘਰ ਦਾ ਮਾਹੌਲ ਥੋੜ੍ਹਾ ਬਦਲ ਜਾਵੇਗਾ। ਉਹ ਕੀ ਕਰਦੀ ਏ ਕਿ ਠੀਕ ਏ, ਬੱਚੇ ਜਿਹੜੇ ਲੜਕੇ ਸੀ ਉਹ ਵਿਆਹੁਣ ਜੋਗੇ ਸੀ। ਕਹਿੰਦੇ ਕਿ ਉਹ ਕੁਝ ਕੁ ਸਮਾਂ ਪੈਂਦਾ ਏ ਤੇ ਇੱਕ ਲੜਕੇ ਦਾ ਵਿਆਹ ਕਰਦੀ, ਸਾਲੋਂ ਅੰਦਰ ਦੋ ਲੜਕਿਆਂ ਦਾ ਵਿਆਹ ਹੋ ਜਾਂਦਾ। ਇੱਕ ਸਾਲ ਦੇ ਵਿੱਚ ਦੋ ਮੁੰਡਿਆਂ ਦਾ ਵਿਆਹ ਕਰ ਦਿੰਦੀ। ਜਦੋਂ ਦੋ ਮੁੰਡਿਆਂ ਦਾ ਵਿਆਹ ਹੋ ਜਾਂਦਾ ਏ ਤੇ ਫਿਰ ਕੀ ਹੁੰਦਾ ਏ ਕਿ ਜਿਹੜੀ ਉਹ ਬਜ਼ੁਰਗ ਮਾਤਾ ਸੀ, ਉਹ ਆਪ ਚੜ੍ਹਾਈਆਂ ਕਰ ਜਾਂਦੀ। ਤੇ ਜਿਹੜੀ ਕੁੜੀ ਦੂਜੀ ਵਾਰ ਏ, ਜਿਹਦਾ ਘਰ ਉੱਜੜ ਜਾਂਦਾ, ਉਹਦੇ ਤੇ ਤਾਂ ਜਿਵੇਂ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਏ, ਕਿਉਂਕਿ ਪਹਿਲਾਂ ਪਿਓ ਨਹੀਂ ਰਿਹਾ, ਹੁਣ ਮਾਂ ਨਹੀਂ ਰਹੀ। ਤੇ ਭਰਜਾਈਆਂ ਦੇ ਵੱਸ ਵਿਚਾਰੀ ਪੈ ਗਈ, ਕਿਉਂਕਿ ਪੇਕੇ ਘਰ ਰਹਿੰਦੀ, ਸਾਰਾ ਦਿਨ ਕੰਮ ਧੰਦਾ ਕਰਦੀ ਤੇ ਫਿਰ ਭਰਜਾਈਆਂ ਉਸ ਦੇ ਨਾਲ ਬੜਾ ਹੀ ਬੁਰਾ ਵਤੀਰਾ ਕਰਦੀਆਂ, ਭਰਾ ਚੰਗਾ ਨਾ ਸਮਝਦੇ, ਉਹਨੂੰ ਕੁਲੈਹਣੀ ਕਹਿੰਦੇ, ਭਾਗਣ ਕਹਿੰਦੇ, ਬੜਾ ਕੁਝ ਉਹਨੂੰ ਬੁਰਾ ਭਲਾ ਬੋਲਦੇ।
ਪਰ وچاری دو ਰੋਟੀਆਂ ਦੀ ਮਾਰੀ ਕਹਿੰਦੇ ਚੁੱਪ ای ਰਹਿਣਾ اوہنے۔ اوہنے کہنا، جو ਮਰਜ਼ੀ کہہ لو، ਮੈਂ ਝੋਲੀ ਅੱਡਦੀ ਆਂ، ਉਹਦੇ ਵਿੱਚ ਪਾਈ ਜਾਓ, ਪਰ ਮੈਂ ਰੋਟੀ ਖਾਣੀ ਏ، ਟੁੱਕਰ, ਹੁਣ ਮੈਂ ਕਿੱਧਰ ਜਾਵਾਂ? ਮਾਵਾਂ ਧੀਆਂ ਸੀ। ਉਹਦੀ ਕੁੜੀ ਨੂੰ ਵੀ ਮਾਮੇ ਤੇ ਮਾਮੀਆਂ ਨੇ ਬੜਾ ਹੀ ਬੁਰਾ ਭਲਾ ਕਹਿਣਾ, ਕੁਲੈਹਣੀ ਸ਼ਬਦ ਵਰਤਣੇ। ਕਹਿੰਦੇ ਸਮਾਂ ਲੰਘਦਾ ਜਾਂਦਾ ਏ। ਉੱਧਰ ਜੇਹੜੀ ਦੂਜੀ ਵਿਆਹੀ ਸੀ, ਉਹਦੇ ਘਰ ਵਾਲੇ ਨੇ ਸ਼ਰਾਬ ਪੀ ਕੇ ਉਹਦੀ ਇੰਨੀ ਕੁੱਟਮਾਰ ਕਰਨੀ। ਇੱਕ ਦਿਨ ਕਹਿੰਦੇ ਕਿ ਉਹ ਜੇਹੜੀ ਦੂਜੀ ਕੁੜੀ ਏ ਨਾ, ਉਹ ਮਰ ਜਾਂਦੀ। ਜਦੋਂ ਉਹ ਮਰ ਗਈ ਤੇ ਭਰਾਵਾਂ ਭਰਜਾਈਆਂ ਨੂੰ ਕੋਈ ਅਫਸੋਸ ਨਹੀਂ, ਪਰ ਭੈਣ ਨੂੰ ਦੁੱਖ ਬੜਾ ਲੱਗਦਾ ਏ ਕਿ ਚੱਲ ਭੈਣਾਂ ਭੈਣਾਂ ਸਾਂ, ਕਿਤੇ ਦੁੱਖ ਸੁੱਖ ਕਰ ਲੈਂਦੀਆਂ ਸਾਂ। ਉਂਜ ਤਾਂ ਕਦੇ ਵੀ ਉਹਦੇ ਜੇਹੜਾ ਛੋਟੀ ਦਾ ਘਰ ਵਾਲਾ ਸੀ, ਉਹ ਵੱਡੀ ਨੂੰ ਕਦੇ ਵੀ ਆਪਣੇ ਵਿਹੜੇ ਨਾ ਵੜਨ ਦਿੰਦਾ। ਕਹਿੰਦਾ ਕਿ ਇਹ ਨਾ ਹੋਵੇ ਕਿ ਜੇ ਕਿਤੇ ਆਉਣ ਜਾਣ ਲੱਗ ਗਈ ਤੇ ਇਹਦਾ ਖਰਚਾ ਈ ਸਾਨੂੰ ਝੱਲਣਾ ਪੈ ਜਾਵੇ, ਕਿਉਂਕਿ ਉਹਦੇ ਭਰਾ ਭਰਜਾਈਆਂ ਉਹਨੂੰ ਚੰਗਾ ਨਹੀਂ ਜਾਣਦੇ ਸੀ ਤੇ ਭੈਣਾਂ ਭੈਣਾਂ ਨੂੰ ਇਕੱਠਿਆਂ ਨਾ ਹੋਣ ਦੇਣਾ ਛੋਟੀ ਦੇ ਘਰ ਵਾਲੇ ਨੇ। ਕਹਿੰਦੇ ਫਿਰ ਕੀ ਹੋਇਆ ਕਿ ਜਦੋਂ ਉਹ ਮਰ ਗਈ ਤੇ ਭਰਾਵਾਂ ਤੇ ਭਰਜਾਈਆਂ ਨੂੰ ਮੌਕਾ ਮਿਲ ਗਿਆ। ਕੋਈ ਦੁੱਖ ਨਹੀਂ, ਸਿਰਫ ਭੈਣ ਨੂੰ ਦੁੱਖ ਏ ਕਿ ਮੇਰੀ ਭੈਣ ਮਰ ਗਈ, ਚੱਲ ਕਿਤੇ ਨਾ ਕਿਤੇ ਦੁੱਖ ਸੁੱਖ ਕਰ ਈ ਬੈਠਦੀਆਂ ਸੀ। ਭਰਾਵਾਂ ਭਰਜਾਈਆਂ ਨੂੰ ਚਾਅ ਚੜ੍ਹ ਜਾਂਦਾ ਏ ਕਿ ਚੱਲ ਹੁਣ ਉਹ ਮਰ ਗਈ ਤੇ ਕਿਉਂ ਨਾ ਇਹਨੂੰ ਮਗਰੋਂ ਲਾਹੀਏ, ਉਹਦੇ ਘਰ ਵਿਆਹ ਦਈਏ। ਕਹਿੰਦੇ ਉਹ ਕੀ ਕਰਦੀਆਂ ਨੇ ਕਿ ਕਿਸੇ ਵਿਚੋਲੇ ਨੂੰ ਵਿੱਚ ਪਾਉਂਦੀਆਂ ਨੇ, ਬੰਦੇ ਨੂੰ, ਕਿ ਉਹਨਾਂ ਨੂੰ ਪੁੱਛੋ ਕਿ ਤੁਹਾਡੇ ਘਰ ਕਿਹੜਾ ਬੱਚਾ ਏ ਤੇ ਇੰਜ ਕਰੋ, ਇਹਨੂੰ ਵਿਆਹ ਕੇ ਲੈ ਜਾਓ ਤੁਸੀਂ। ਉਹ ਝੱਟ ਮੰਨ ਜਾਂਦਾ ਏ। ਇੱਕ ਤਾਂ ਹੈ ਸ਼ਰਾਬੜ ਕਬਾਬੜ ਸੀ, ਉਹਨੂੰ ਰਿਸ਼ਤਾ ਕਿਹਨੇ ਕਰਨਾ ਸੀ, ਦੂਜਾ ਉਹਦੇ ਘਰ ਬੱਚਾ ਨਹੀਂ ਸੀ। ਫਿਰ ਨਾਲ ਭਰਾ ਭਰਜਾਈਆਂ ਸ਼ਰਤ ਇਹ ਰੱਖਦੇ ਆ ਕਿ ਇਹਨੂੰ ਜਵਾਕੜੀ ਨੂੰ ਹੀ ਲਿਜਾਣਾ ਪਊਗਾ, ਅਸੀਂ ਮਾਵਾਂ ਧੀਆਂ ਈ ਤੋਰਨੀਆਂ। ਤੇ ਉਹ ਝੱਟ ਮੰਨ ਜਾਂਦਾ ਉਹਦਾ ਪਰਿਵਾਰ, ਕਿਉਂਕਿ ਉਹਨਾਂ ਨੂੰ ਪਤਾ ਸੀ ਸਾਡੇ ਨੂੰ ਰਿਸ਼ਤਾ ਕਿਹਨੇ ਕਰਨਾ ਏ। ਕੀ ਹੁੰਦਾ ਏ ਕਿ ਤੀਜੀ ਵਾਰ ਜਦ ਉਸ ਦਾ ਵਿਆਹ ਫੇਰ ਹੁੰਦਾ ਏ, ਉਹਦੇ ਉੱਤੇ ਤੀਜੀ ਵਾਰ ਚੁੰਨੀ ਪੈਂਦੀ ਏ ਤਾਂ ਭੁੱਬਾਂ ਮਾਰ ਕੇ ਰੋਂਦੀ ਏ। ਕਹਿੰਦੀ, ਮੈਂ ਇੱਕ ਔਰਤ ਤਾਂ ਨਾ ਹੋਈ, ਮੈਂ ਗਾਂ ਮੱਝ ਹੋਈ, ਜਿਹਨੂੰ ਇੱਕ ਕਿੱਲੇ ਤੋਂ ਖੋਲ੍ਹ ਕੇ ਦੂਜੇ ਕਿੱਲੇ ਤੇ ਬੰਨ੍ਹ ਦਿੱਤਾ ਜਾਂਦਾ ਏ। ਉਹ ਆਪਣੇ ਆਪ ਨੂੰ ਵਿਕਿਆ ਹੋਇਆ ਮਹਿਸੂਸ ਕਰਦੀ, ਬਹੁਤ ਰੋਂਦੀ ਏ ਕਿ ਇਹ ਦਰਦ ਔਰਤਾਂ ਦੇ ਹਿੱਸੇ ਕਿਉਂ ਆਏ ਨੇ। ਬੜਾ ਹੀ ਉਹਨੇ ਕਹਿੰਦੇ ਰੋਣਾ। ਜਦ ਉਹ ਵੀਚ ਕੇ ਉਸ ਘਰ ਵਿੱਚ ਚਲੀ ਜਾਂਦੀ ਏ ਤਾਂ ਉਹ ਬੰਦਾ ਜਿਹੜਾ ਸ਼ਰਾਬ ਬਹੁਤ ਪੀਂਦਾ ਏ, ਸ਼ਰਾਬ ਦਾ ਆਦੀ ਏ, ਉਹਨੇ ਵੀ ਉੱਥੇ ਉਹਦੀ ਬਹੁਤ ਕੁੱਟਮਾਰ ਕਰਿਆ ਕਰਨੀ। ਦੋ ਟੁੱਕਰਾਂ ਦੀ ਮਾਰੀ ਨੇ ਉੱਥੇ ਵੀ ਛਿੱਤਰ ਖਾਣੇ। ਸਮਾਂ ਲੰਘਦਾ ਜਾਂਦਾ ਏ, ਬੱਚਾ ਉੱਥੇ ਉਹਦੇ ਘਰ ਨਹੀਂ ਹੁੰਦਾ। ਕਹਿੰਦੇ ਜ਼ਿਆਦਾ ਸ਼ਰਾਬ ਪੀ ਪੀ ਕੇ ਉਹਦਾ ਸਿਹਤ ਏ ਜਿਹੜੀ ਉਹਦੀ ਇੰਨੀ ਕੁ ਬਰਬਾਦ ਹੋ ਚੁੱਕੀ ਸੀ, ਕਹਿੰਦੇ ਉਹ ਮਰ ਜਾਂਦਾ।
ਜਦ ਤੀਜੀ ਵਾਰ ਉਹਦਾ ਘਰ ਵਾਲਾ ਮਰਦਾ ਏ ਤਾਂ ਉਹਦੀਆਂ ਭੁੱਬਾਂ ਨਿਕਲਦੀਆਂ। ਕਹਿੰਦੀ ਕਿ ਮੈਂ ਤੀਜੀ ਵਾਰ ਰੰਡੀ ਹੋ ਗਈ ਤੇ ਹੁਣ ਮੈਨੂੰ ਚੌਥੀ ਵਾਰ ਇਹ ਕਿੱਥੇ ਤੋਰਨਗੇ ਮੇਰੇ ਪੇਕੇ, ਮੈਨੂੰ ਕਿੱਥੇ ਘੱਲਣਗੇ, ਕਿਹੜੇ ਖੂਹ ਵਿੱਚ ਸੱਟਣਗੇ, ਤੇ ਮੈਂ ਹੁਣ ਜਿਹੜਾ ਅਗਲਾ ਦਰਦ ਏ ਉਹ ਨਹੀਂ ਝੱਲ ਸਕਾਂਗੀ। ਤੇ ਕਹਿੰਦੇ ਉਹ ਸੋਚਦੀ ਏ ਕਿ ਮੈਂ ਕਿਉਂ ਨਾ ਆਤਮ ਹੱਤਿਆ ਕਰ। ਉਹ ਫਿਰ ਰੋਂਦੀ ਰੋਂਦੀ ਉੱਠ ਕੇ, ਕਹਿੰਦੇ ਕਿ ਉਹਨਾਂ ਸਮਿਆਂ ਦੇ ਵਿੱਚ ਵੀ ਜ਼ਹਿਰ ਹੁੰਦਾ ਸੀ। ਕਦੇ ਸੋਚਦੀ ਏ ਕਿ ਮੈਂ ਜ਼ਹਿਰ ਖਾ ਲਵਾਂ, ਕਦੇ ਸੋਚਦੀ ਏ ਮੈਂ ਕੀ ਕਰਾਂ। ਕਹਿੰਦੇ ਉਹ ਉੱਥੇ ਨਾ ਲੋਕ ਰੋ ਰਹੇ ਨੇ, ਭੂਰਾ ਪਿਆ, ਸੱਥਰ ਵਿਛਿਆ। ਉੱਠਦੀ ਏ ਤੇ ਪਹਿਲਾਂ ਆਪਣੀ ਧੀ ਨੂੰ ਜ਼ਹਿਰ ਦੇ ਦਿੰਦੀ ਤੇ ਫਿਰ ਆਪ ਜ਼ਹਿਰ ਖਾ ਅੰਦਰ ਵੜ ਕੇ। ਮਾਵਾਂ ਧੀਆਂ ਜ਼ਹਿਰ ਖਾ ਕੇ, ਧੀ ਨੂੰ ਉਹ ਤਾਂ ਜ਼ਹਿਰ ਦਿੰਦੀ ਏ ਕਿਉਂਕਿ ਉਹ ਸੋਚਦੀ ਹੋਵੇਗੀ ਕਿ ਜੇ ਇਹਨੂੰ ਮੈਂ ਜਿਉਂਦਾ ਛੱਡ ਗਈ ਤੇ ਪਤਾ ਨਹੀਂ ਇਹਨੂੰ ਹੁਣ ਕਿਹੜੇ ਤਸੀਹੇ ਝੱਲਣੇ ਪੈਣਗੇ, ਕਿਉਂਕਿ ਨਾ ਇਹਦੀ ਮਾਂ ਰਹੀ, ਨਾ ਪਿਓ ਰਿਹਾ, ਤੇ ਮੇਰੀ ਧੀ ਹੁਣ ਦਰ ਦਰ ਦੀਆਂ ਠੋਕਰਾਂ ਖਾਵੇਗੀ। ਇਹ ਸੋਚ ਕੇ ਸ਼ਾਇਦ ਉਹਨੇ ਆਪਣੀ ਧੀ ਨੂੰ ਜ਼ਹਿਰ ਦੇ ਦਿੱਤਾ ਹੋਵੇਗਾ। ਕਹਿੰਦੇ ਪਹਿਲਾਂ ਉਹਨੇ ਆਪਣੀ ਧੀ ਨੂੰ ਜ਼ਹਿਰ ਦਿੱਤਾ ਤੇ ਫਿਰ ਉਹ ਆਪ ਜ਼ਹਿਰ ਖਾ ਕੇ ਦੋਵੇਂ ਮਾਵਾਂ ਧੀਆਂ ਮਰ ਮਿਟਦੀਆਂ ਨੇ। ਤੇ ਫਿਰ ਕਹਿੰਦੇ ਤਿੰਨਾਂ ਦੀ ਅਰਥੀ ਇਕੱਠੀ ਏ ਜਿਹੜੀ ਉਹ ਚੁੱਕੀ ਜਾਂਦੀ ਏ ਤੇ ਤਿੰਨਾਂ ਦੇ ਸਿਵੇ ਆ ਜਿਹੜੇ ਇਕੱਠੇ ਬਲਦੇ ਨੇ। ਤੇ ਉਹ ਬਜ਼ੁਰਗਾਂ ਤੋਂ ਜਦੋਂ ਕਹਾਣੀ ਸੁਣੀ ਤੇ ਲੂੰ ਕੰਡੇ ਖੜ੍ਹੇ ਹੋ ਗਏ ਕਿ ਕੀ ਇੰਜ ਵੀ ਹੁੰਦਾ ਏ, ਕੋਈ ਇੰਨੇ ਦੁੱਖ ਭੋਗ ਕੇ ਵੀ ਇਸ ਦੁਨੀਆ ਤੋਂ ਜਾਂਦਾ ਏ। ਸੋ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਰੱਬਾ, ਕਿਸੇ ਦੇ ਹਿੱਸੇ ਇੰਨੇ ਦੁੱਖ ਤਕਲੀਫਾਂ ਨਾ ਆਉਣ। ਪਰਮਾਤਮਾ, ਤੂੰ ਹਰ ਇੱਕ ਨੂੰ ਰਾਜੀ ਖੁਸ਼ ਰੱਖੇਂ, ਹਰ ਇੱਕ ਆਪਣੀਆਂ ਜਵਾਨੀਆਂ ਮਾਣੇ। ਸੋ ਇਸੇ ਦੇ ਨਾਲ ਹੀ ਆਪਣੀ ਜਿਹੜੀ ਅੱਜ ਦੀ ਕਹਾਣੀ ਹੈ, ਉਹ ਇੱਥੇ ਹੀ ਸਮਾਪਤ ਹੁੰਦੀ ਹੈ। ਆਪਾਂ ਫਿਰ ਤੋਂ ਤੁਹਾਡੇ ਨਾਲ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਸਤਿ